ਤੇ ਪੁੱਜ ਗਿਆ। ਜੀ ਆਇਆਂ ਨੂੰ ਆਖਦੇ ਆ। ਆਓ ਕਰੀਏ ਗੱਲ ਪਹਿਲੇ ਸੈਮੀਫਾਈਨਲ ਮੈਚ ਦੀ। ਦਿੜ੍ਹਬਾ ਤੇ ਹਾਕਮ ਵਾਲਾ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ।
ਦਿੜ੍ਹਬਾ, ਦਿੜ੍ਹਬਾ ਤੇ ਹਾਕਮ ਵਾਲਾ।
ਆ ਬਾਈ ਕਹਿੰਦੇ ਪਾਲਾ ਸਿਹਾਲ ਆ ਗਿਆ ਦਰਸ਼ਕ ਵੀਰਿਓ। ਇਹ ਮੱਘਰ ਦੀਆਂ ਯਾਰੀਆਂ ਨੇ, ਇਹ ਡਾਕਟਰ ਮੱਘਰ ਦੀਆਂ ਯਾਰੀਆਂ ਨੇ। ਲੁੱਦਰ, ਉਹ ਲੁੱਦਰ ਨੂੰ ਕਿੰਨਾ ਕੁ ਪਿਆਰ ਕਰਦੇ ਹੋ, ਦੱਸਿਓ ਇੱਕ ਵਾਰੀ। 2 ਮਿੰਟ ਵੇਟ ਕਰ ਲੈ। ਲੁੱਦਰ ਉਹ ਪਲੇਅਰ ਹੋਇਆ, ਪਿਛਲੇ ਸਾਲ ਕੈਨੇਡਾ ਖੇਡਿਆ ਨਾ, 70% ਮੋਢਾ ਕੰਮ ਕਰਦਾ ਸੀ, 30% ਮੇਰੇ ਵੀਰੋ ਮੈਨੂੰ ਪਤਾ ਵੀ ਉਹ ਜਿਹੜੀ ਬਾਂਹ ਇਹਦੀ ਕੰਮ ਨਹੀਂ ਸੀ ਕਰਦੀ, ਪਰ ਜੱਟ ਦੇ ਪੁੱਤ ਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ। ਇੱਕ ਇੱਕ ਮੈਚ ਦੇ ਵਿੱਚ 28 28 ਕਬੱਡੀਆਂ ਪਾਉਣ ਦਾ ਰਿਕਾਰਡ ਆ। ਉਹ ਤੁਹਾਡੇ ਇਲਾਕੇ ਦਾ ਮੁੰਡਾ, ਦੱਸਿਓ ਫਿਰ ਇੱਕ ਵਾਰੀ ਕਿੰਨਾ ਕੁ ਪਿਆਰ ਕਰਦੇ ਹੋ? ਵਾਹ ਲੁੱਦਰਾ, ਵਾਹ ਲੁੱਦਰਾ, ਨਹੀਂ ਉਹ ਰੀਸਾਂ ਨੌਜਵਾਨਾਂ ਤੇਰੀਆਂ।
ਵੱਡੇ ਖਿਡਾਰੀ ਪੁੱਜੇ ਹੋਏ ਆ। ਮੈਂ ਬੇਨਤੀ ਕਰਦਾ, ਪ੍ਰਸਿੱਧ ਕਬੱਡੀ ਖਿਡਾਰੀ ਪਾਲਾ ਜਲਾਲਪੁਰ, ਪੱਪੂ ਚੂਹੜਚੱਕ, ਗੁਲਜ਼ਾਰੀ ਮੂਣਕ, ਸੰਦੀਪ ਲੁੱਦਰ, ਇਹ ਸਾਰੇ ਕਬੱਡੀ ਖਿਡਾਰੀ ਇੱਕ ਵਾਰੀ ਖੇਡ ਮੈਦਾਨ ਦੇ ਵਿੱਚ ਦਰਸ਼ਕਾਂ ਦਾ ਪਿਆਰ ਸਤਿਕਾਰ ਕਬੂਲਣ ਦੇ ਲਈ ਆਉਣਗੇ। ਇਹ ਪ੍ਰਬੰਧਕ ਵੀਰਾਂ ਦਾ ਫੈਸਲਾ, ਇਹ ਬੇਨਤੀ ਹੈ, ਲੋਕ ਦਰਸ਼ਨ ਕਰਨਾ ਚਾਹੁੰਦੇ ਆ।
ਮੱਘਰਾ, ਪਾਣੀ ਫੇਰ ਪੀ ਲਈਂ, ਪਹਿਲਾਂ ਪਾਲੇ ਨੂੰ ਗਰਾਊਂਡ ਦੇ ਵਿੱਚ ਲਿਆ। ਪਾਲਾ ਆ ਗਿਆ। ਲੁੱਦਰ ਨੂੰ ਗਰਾਊਂਡ ਦੇ ਵਿੱਚ ਲਿਆ, ਪੱਪੂ ਨੂੰ ਗਰਾਊਂਡ ਦੇ ਵਿੱਚ ਲਿਆ, ਗੁਲਜ਼ਾਰੀ ਮੂਣਕ ਨੂੰ ਗਰਾਊਂਡ ਦੇ ਵਿੱਚ ਲਿਆ। ਕਹਿੰਦਾ ਸੜਕਾਂ ਤੇ ਆਉਣ ਤੁਰਦੇ ਜਿਵੇਂ ਆਪਣਾ ਹੀ ਰਾਜ ਹੁੰਦਾ। ਐਨ ਮੇਰੇ ਵੀਰੋ, ਵੱਡੇ ਸਰੀਰ ਨੇ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਆਹ ਦਿਨ ਰਾਤ ਇੱਕ ਕੀਤੀ ਆ ਸਰੀਰ ਬਣਾਉਣ ਦੇ ਲਈ। ਆਹ ਮੱਲ ਗਰਾਊਂਡ ਦੇ ਵਿੱਚ ਆ ਗਿਆ। ਉਹ ਸਿਹਾਲ ਵਾਲਿਓ, ਤਾੜੀਆਂ ਤੇ ਫਿਰ।
ਕਿਆ ਬਾਤ ਹੈ! ਸਿਹਾਲ ਦੇ ਮੇਲੇ ਤੇ ਜਲਾਲਪੁਰੀਆ ਪਾਲਾ, ਸੰਦੀਪ ਲੁੱਦਰ, ਪੱਪੂ ਚੂਹੜਚੱਕ, ਗੁਲਜ਼ਾਰੀ ਮੂਣਕ, ਵੱਡੇ ਸੁਪਰਸਟਾਰ ਪੁੱਜੇ ਹੋਏ ਐ। ਮੈਂ ਬੇਨਤੀ ਕਰਦਾ, ਦਲਵੀਰ ਗਿੱਲ ਜੀ ਵੀ ਨਾਲ ਹੋਣਗੇ। ਡਾਕਟਰ ਮੱਘਰ ਸਿਹਾਲ ਦਾ ਮੇਲਾ ਚੱਲਦਾ ਹੈ, ਚਮਕੌਰ ਘੁਮਾਣ ਯੂਕੇ ਦਾ ਮੇਲਾ ਚੱਲਦਾ ਹੈ। ਬਘੇਲ ਸਿੰਘ ਘੁਮਾਣ ਦਾ ਪੁੱਤਰ ਸੰਦੀਪ ਲੁੱਦਰ ਪੁੱਜਾ ਹੋਇਆ ਹੈ। ਸੋਹਣ ਸਿੰਘ ਸਿੱਧੂ ਦਾ ਪੁੱਤਰ ਅੱਜ ਕਹਿੰਦੇ ਬਲਵੀਰ ਸਿੰਘ ਪਾਲਾ ਜਲਾਲਪੁਰੀਆ ਪੁੱਜਾ ਹੋਇਆ ਹੈ ਤੇ ਨੱਥਾ ਸਿੰਘ ਦਾ ਪੁੱਤਰ ਗੁਲਜ਼ਾਰੀ ਮੂਣਕ ਪੁੱਜਾ ਹੋਇਆ ਹੈ। ਸਰਦਾਰ ਮਿਹਰ ਸਿੰਘ ਦਾ ਪੁੱਤਰ ਗੁਰਸ਼ਰਨ ਸਿੰਘ ਪੱਪੂ ਚੂਹੜਚੱਕੀਆ ਅੱਜ ਵਿਸ਼ੇਸ਼ ਤੌਰ ਤੇ ਪੁੱਜਾ ਹੈ। 2010 ਦਾ ਸਮਾਂ ਸੀਗਾ ਜਦੋਂ ਬੱਦੋਵਾਲ ਦੇ ਕਬੱਡੀ ਕੱਪ ਤੇ ਬੈਸਟਾਂ ਨੂੰ ਮਰੂਤੀ ਕਾਰਾਂ ਰੱਖੀਆਂ ਗਈਆਂ ਸਨ ਤੇ ਸਿੱਧਵਾਂ ਦੋਨਾਂ ਦਾ ਜੱਸਾ ਬੈਸਟ ਰੇਡਰ ਸੀਗਾ। ਚੂਹੜਚੱਕ ਦਾ ਪੱਪੂ ਉਸ ਕਬੱਡੀ ਕੱਪ ਦਾ ਬੈਸਟ ਜਾਫੀ ਸੀਗਾ, ਜਿਹਨੇ 2010 ਦੇ ਵਿੱਚ ਪਹਿਲੀ ਕਾਰ ਜਿੱਤੀ ਹੈ। ਉਹ ਤੋਂ ਪਹਿਲਾਂ ਇੱਕ ਕਾਰ ਜਿਹੜੀ ਆਲਟੋ ਗੱਡੀ, ਉਹ ਗੁਲਜ਼ਾਰੀ ਮੂਣਕ ਹੋਰਾਂ ਨੇ ਕਹਿੰਦੇ ਗੁੜਗਾਂਵ ਫਤਿਹਪੁਰ ਤੋਂ ਸਾਰੀ ਟੀਮ ਨੇ ਜਿੱਤੀ ਸੀਗੀ। ਮੇਰੇ ਵੀਰਿਓ, ਇਤਿਹਾਸ ਹੈ ਕਬੱਡੀ ਦਾ, ਪੂਰੀ ਟੀਮ ਨੇ ਜੇ ਗੱਡੀ ਜਿੱਤੀ ਹੈ, ਉਹ ਗੁਲਜ਼ਾਰੀ ਮੂਣਕ ਹੋਰਾਂ ਨੇ ਜਿੱਤੀ ਹੈ। ਜੇ ਮੇਰੇ ਵੀਰੋ ਬੈਸਟ ਖਿਡਾਰੀਆਂ ਨੇ ਕਾਰਾਂ ਜਿੱਤੀਆਂ, ਉਹ ਚੂਹੜਚੱਕ ਦੇ ਪੱਪੂ ਨੇ ਤੇ ਸਿੱਧਵਾਂ ਦੋਨਾਂ ਦੇ ਜੱਸੇ ਨੇ ਜਿੱਤੀਆਂ।
ਤੇ ਫੇਰ ਪ੍ਰੋਫੈਸਰ ਸਾਹਿਬ, ਲਗਾਤਾਰ ਸਿਲਸਿਲਾ ਚੱਲਦਾ ਹੈ। ਪਾਲੇ ਨੇ ਵੀ ਗੱਡੀ ਬੱਦੋਵਾਲ ਦੇ ਵਿੱਚੋਂ ਲਾਲ ਰੰਗ ਦੀ ਨੈਨੋ ਜਿੱਤੀ ਸੀ। ਪਾਲੇ ਅੱਜ ਮੱਘਰ ਦੇ ਪਿੰਡ ਆਇਆ, ਲੁੱਦਾ ਵੀ ਨਾਲ ਹੈ, ਵੱਡੇ ਵੱਡੇ ਮੱਲ ਨੇ। ਦੋ ਸ਼ਬਦ ਬੋਲਦੇ ਇਹ ਪਿਆਰ ਦੇ, ਦੋ ਸ਼ਬਦ ਇਸ ਕਬੱਡੀ ਲਈ, ਅੱਜ ਇਹ ਟੂਰਨਾਮੈਂਟ ਦੇ ਲਈ ਤੇ ਸਾਰੀ ਕਬੱਡੀ ਲਈ ਕੋਈ ਨਾ ਕੋਈ ਜ਼ਰੂਰ ਬੋਲਦੇ ਮੇਰਾ ਵੀਰ ਬਣ।
ਭਾਈ, ਪਹਿਲਾਂ ਤਾਂ ਸਾਰੇ ਦਰਸ਼ਕਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਇੰਨਾ ਪਿਆਰ ਕਰਦੇ ਆ, ਤੇ ਤੁਹਾਡੇ ਨਾਲ ਵਾਅਦਾ ਵੀ ਮੂਹਰਲੇ ਸਾਲ ਸਿਹਾਲ ਖੇਡ ਕੇ ਜਾਵਾਂਗੇ। Thank you ਭਾਜੀ ਸਾਰਿਆਂ ਦਾ।
ਕਿਆ ਬਾਤ!
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ।
ਜਿਹੜੀ।